ਪੰਜਾਬ ਸਰਕਾਰ ਦਮ ਭਰਨ ਲੱਗੀ ਹੈ ਕਿ ਸਾਡੀ ਮੁਹਿੰਮ ਦਾ ਅਸਰ ਹੋਣ ਲੱਗਿਆ ਜੀ, ਲੋਕ ਪਾਸਪੋਰਟ ਘੱਟ ਬਣਾਉਣ ਲੱਗੇ ਨੇ ਤੇ ਵਿਦੇਸ਼ ਕੰਨੀ ਰੁਝਾਨ ਘਟ ਗਿਆ। ਮੈਂ ਦੇਖ ਰਿਹਾ ਸੀ ਪੰਜਾਬ ਦੇ NRI ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦਾ ਬਿਆਨ। ਉਹ ਕਹਿ ਰਹੇ ਸੀ ਕਿ ਪੰਜਾਬ ਸਰਕਾਰ ਵੱਲੋਂ ਜੋ ਵਤਨ ਵਾਪਸੀ ਦਾ ਨਾਅਰਾ ਦਿੱਤਾ ਗਿਆ, ਉਸ ਨੂੰ ਹੁਣ ਬੂਰ ਪੈਣ ਲੱਗਿਆ, ਉਹ ਰੰਗ ਦਿਖਾਉਣ ਲੱਗਿਆ। ਜਦੋਂ ਕਿ ਸੱਚਾਈ ਤੋਂ ਆਪਾਂ ਸਾਰੇ ਵਾਕਫ। ਇੱਕ ਪਾਸੇ ਕੈਨੇਡਾ 'ਚ ਹੋ ਰਹੀ ਸਖਤੀ, ਦੂਸਰੇ ਪਾਸੇ ਕੁਝ ਮੁਲਕਾਂ 'ਚ ਹੋ ਰਹੀ ਇਸ ਤਰ੍ਹਾਂ ਦੀ ਤਿਆਰੀ, ਆ ਰਹੇ ਸੰਕੇਤ, ਤੇ ਤੀਸਰਾ ਸਭ ਤੋਂ ਬੜਾ ਪਹਿਲੂ ਅਮਰੀਕਾ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਡੌਂਕੀ ਲਾ ਕੇ ਅਮਰੀਕਾ 'ਚ ਦਾਖਲ ਹੋਏ ਪ੍ਰਵਾਸੀਆਂ ਦੇ ਨਾਲ, ਖਾਸ ਕਰ ਭਾਰਤੀਆਂ ਦੇ ਨਾਲ, ਪੰਜਾਬੀਆਂ ਦੇ ਨਾਲ ਜਿਹੋ ਜਿਹਾ ਸਲੂਕ ਕੀਤਾ ਗਿਆ। ਵਿਦੇਸ਼ ਮੰਤਰਾਲੇ ਵੱਲੋਂ ਜਨਵਰੀ 2025 ਤੱਕ ਦੇ ਜਿਹੜੇ ਵੇਰਵੇ ਨਸ਼ਰ ਕੀਤੇ ਨੇ, ਉਹਨਾਂ ਨੇ ਇਹ ਸੰਕੇਤ ਦਿੱਤਾ ਕਿ ਹੁਣ ਪੰਜਾਬ 'ਚੋਂ ਪਾਸਪੋਰਟ ਘੱਟ ਬਣਨ ਦਾ ਮਤਲਬ ਪ੍ਰਵਾਸ ਘਟ ਸਕਦਾ। ਵੱਧ ਜੇਕਰ ਕਿਸੇ ਵਰ੍ਹੇ 'ਚ ਪੰਜਾਬ 'ਚ ਪਾਸਪੋਰਟ ਬਣੇ ਨੇ ਤਾਂ ਉਹ ਕਹਿੰਦੇ ਜੀ ਸਾਲ 2023 'ਚ ਬਣੇ ਨੇ। ਇਸ ਸਾਲ ਦੇ ਵਿੱਚ ਲਗਭਗ 12 ਲੱਖ ਪਾਸਪੋਰਟ ਬਣੇ, ਮਤਲਬ ਲਗਭਗ ਹਰ ਮਹੀਨੇ 1 ਲੱਖ ਦੇ ਨੇੜੇ ਤੇੜੇ। ਪੰਜਾਬ ਵਿੱਚ ਹੁਣ ਆਈਲੈਟਸ ਕੇਂਦਰਾਂ ਦਾ ਕਾਰੋਬਾਰ ਵੀ ਚੌਪਟ ਹੋਣ ਲੱਗਿਆ, ਤਾਲੇ ਲੱਗਣ ਲੱਗੇ ਨੇ, ਲੋਕ ਇਸ ਕੰਮਾਂ ਤੋਂ ਹੋਰ ਕੰਮਾਂ 'ਚ ਤਬਦੀਲ ਹੋਣ ਲੱਗੇ ਨੇ। ਕੀ ਪੰਜ ਸਿੰਘ ਸਾਹਿਬਾਨ ਜਲਦ ਆਪਣੀ ਬੈਠਕ ਬੁਲਾਉਣਗੇ? ਕੀ ਪੰਜ ਸਿੰਘ ਸਾਹਿਬਾਨਾਂ ਨੇ ਮਨ ਬਣਾ ਲਿਆ ਹੁਣ ਬੈਠਕ ਬੁਲਾਉਣ ਦਾ? ਕੀ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰੀਂ ਸਖਤ ਫੈਸਲਾ ਲੈਣਗੇ? ਇੱਕ ਪਾਸੇ ਇੱਕ ਪੰਜ ਮੈਂਬਰੀ ਕਮੇਟੀ ਧਾਮੀ ਸਾਹਿਬ ਨੂੰ ਮਨਾਉਣ ਜਾਂਦੀ ਹੈ, ਦੂਜੇ ਪਾਸੇ ਇੱਕ ਪੰਜ ਮੈਂਬਰੀ ਕਮੇਟੀ ਕਹਿੰਦੀ ਜੀ ਅਸੀਂ ਗਿਆਨੀ ਰਘੁਵੀਰ ਸਿੰਘ ਹੋਰਾਂ ਨੂੰ ਕੱਲ੍ਹ ਮਿਲਣ ਜਾਣਾ। ਤੀਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ। ਜਿਹੜੇ ਹੁਕਮਨਾਮੇ ਜਾਰੀ ਕੀਤੇ ਗਏ, ਉਸ ਹੁਕਮਨਾਮਿਆਂ ਦੇ ਵਿੱਚ ਇੱਕ ਸੱਤ ਮੈਂਬਰੀ ਕਮੇਟੀ ਹੋਂਦ 'ਚ ਆਈ, ਜਿਸ ਸੱਤ ਮੈਂਬਰੀ ਕਮੇਟੀ ਨੂੰ ਹਦਾਇਤ ਕੀਤੀ ਗਈ ਸੀ ਕਿ ਤੁਸੀਂ ਭਾਈ akalidal ਦੀ ਭਰਤੀ ਮੁਹਿੰਮ ਦੇ ਉੱਤੇ ਨਜ਼ਰਸਾਨੀ ਕਰਨੀ ਹੈ, ਤੁਹਾਡੀ ਅਗਵਾਈ 'ਚ ਭਰਤੀ ਮੁਹਿੰਮ ਹੋਊਗੀ। ਪਹਿਲਾਂ ਤਾਂ 2-2.5 ਮਹੀਨੇ ਬੈਠਕ ਨਹੀਂ ਹੋਈ, ਫਿਰ ਉਸ ਤੋਂ ਬਾਅਦ ਜਦੋਂ ਬੈਠਕ ਹੋਈ ਵੀ ਤਦ ਇਹ ਸਥਿਤੀ ਬਣ ਗਈ ਕਿ ਧਾਮੀ ਸਾਹਿਬ ਵੀ ਅਸਤੀਫਾ ਦੇ ਗਏ, ਬਡੂੰਗਰ ਸਾਹਿਬ ਵੀ ਅਸਤੀਫਾ ਦੇ ਗਏ ਤੇ ਕਮੇਟੀ ਪੰਜ ਮੈਂਬਰੀ। ਪੰਜ ਮੈਂਬਰੀ ਕਮੇਟੀ ਇੱਕ ਵਾਰ ਫਿਰ ਜਥੇਦਾਰ ਗਿਆਨੀ ਰਘੁਵੀਰ ਸਿੰਘ ਕੋਲ ਕੱਲ੍ਹ ਜਾ ਰਹੀ ਹੈ। ਇੰਦਰ ਸਿੰਘ ਭੁੰਦੜ ਵੀ ਸਿੰਘ ਸਾਹਿਬ ਕੋਲ ਜਾਣਾ ਚਾਹੁੰਦੇ ਨੇ, ਹੋ ਸਕਦਾ ਉਹਨਾਂ ਨੂੰ ਵੀ ਟਾਈਮ ਮਿਲ ਜਾਵੇ, ਹੋ ਸਕਦਾ ਕਿ ਇਹਨਾਂ ਦੋਵਾਂ ਧਿਰਾਂ ਨੂੰ ਮਿਲਣ ਤੋਂ ਬਾਅਦ ਹੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਵੇ। 7 ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਇਕੱਤਰਤਾ ਹੈ। ਪਹਿਲੀ ਨਜ਼ਰੇ ਤਾਂ ਇਹ ਸਪਸ਼ਟ ਲੱਗਦਾ ਕਿ ਉਸ ਦਿਨ ਪਈ ਬਜਟ ਦੇ ਨੂੰ ਲੈ ਕੇ, SGPC ਦੇ ਬਜਟ ਨੂੰ ਲੈ ਕੇ ਤਰੀਕ ਦਾ ਐਲਾਨ ਹੋਣਾ ਹੈ। akalidal ਆਪਣੀਆਂ ਸਾਰੀਆਂ ਕੋਸ਼ਿਸ਼ਾਂ ਕਰ ਚੁੱਕਿਆ, ਜੇ ਉਸ ਦਿਨ ਤੱਕ ਧਾਮੀ ਸਾਹਿਬ ਨਹੀਂ ਪਰਤਦੇ ਪੈਸੇ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਮੁੱਚੀ ਲੋਕਾਈ ਨੂੰ ਸੁਨੇਹਾ ਤੇਰਾ ਤੇਰਾ, ਕੁਝ ਵੀ ਮੇਰਾ ਨਹੀਂ, ਸਭ ਕੁਝ ਤੇਰਾ। ਮੈਂ ਅੱਜ ਖਬਰਾਂ ਤੇ ਝਾਤ ਪਾਉਣ ਤੋਂ ਪਹਿਲਾਂ ਇੱਕ ਨਵੇਕਲੀ ਤੇ ਖੁਸ਼ੀ ਭਰੀ ਤੇ ਚੰਗੇ ਸੁਨੇਹੇ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸੁਲਤਾਨਪੁਰ ਲੋਧੀ, ਉਹ ਖੇਤਰ ਜਿੱਥੇ ਹਰ ਮਿੱਟੀ ਦੇ ਕਣ ਨੂੰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਹਾਸਲ ਹੈ, ਉਸ ਧਰਤੀ ਦੇ ਉੱਤੇ ਜਿੱਥੇ ਗੁਰੂ ਨਾਨਕ ਦੇਵ ਜੀ ਹੋਰਾਂ ਨੇ ਇੱਕ ਓੰਕਾਰ ਜਪਜੀ ਸਾਹਿਬ ਦੀ ਉਸ ਦਾ ਨਿਰਮਾਣ ਕੀਤਾ, ਜਾਂ ਆਪਾਂ ਕਹੀਏ ਕਿ ਉੱਥੇ ਉਹ ਪਹਿਲੀ ਵਾਰ ਵਿਖਿਆਨ ਹੋਇਆ, ਉਸ ਧਰਤੀ ਦੇ ਉੱਤੇ ਇੱਕ ਨਿਵੇਕਲਾ ਸਥਾਨ ਬਣ ਰਿਹਾ। ਇਸ ਮੂਲ ਮੰਤਰ ਦਾ ਉਹ ਕੇਂਦਰ ਬਣ ਰਿਹਾ। ਇਹਦਾ ਪ੍ਰਕਿਰਿਆ ਤਾਂ 2018 ਤੋਂ ਚੱਲੀ ਆ ਰਹੀ ਆ, ਪਰ ਇਸ ਵਾਰ ਦੇ ਪ੍ਰਕਾਸ਼ ਪੁਰਬ ਤੱਕ ਉਹਦੇ ਸੰਪੰਨ ਹੋਣ ਦੀ ਉਮੀਦ ਹੈ। ਇਹ ਖਾਸ ਗੱਲ ਇਹ ਹੈ ਕਿ ਇਸ ਥਾਂ ਦੇ ਉੱਤੇ ਸਾਰਾ ਕੁਝ ਤੇਰਾ ਤੇਰਾ ਹੋਵੇਗਾ। ਮੂਲ ਮੰਤਰ ਉਚਾਰਨ ਸਥਾਨ ਇਸ ਨੂੰ ਨਾਂ ਦਿੱਤਾ ਜਾ ਰਿਹਾ ਹੈ। ਇੱਥੇ ਮੰਜ਼ਲ ਦੀ ਉਚਾਈ ਵੀ 13 ਹੀ ਹੋਏਗੀ। ਹਰੇਕ ਮੰਜ਼ਲ ਦੇ ਉੱਤੇ ਖਿੜਕੀਆਂ ਵੀ 13 ਹੀ ਹੋਣਗੀਆਂ। ਇਸ ਇਮਾਰਤ ਦੇ ਦਰਵਾਜ਼ੇ ਵੀ 13 ਹੀ ਹੋਣਗੇ। ਹਰ ਮੰਜ਼ਲ ਤੇ ਜਾਣ ਲਈ ਬਣਾਈਆਂ ਪੌੜੀਆਂ ਵੀ 13 ਹੀ ਹੋਣਗੀਆਂ। ਤੇ ਬਈਂ ਦਾ ਜਿਹੜਾ ਪਵਿੱਤਰ ਜਲ ਉਸ ਇਮਾਰਤ ਦੇ ਅੰਦਰ ਆ ਕੇ ਵਾਪਸ ਬਈਂ 'ਚ ਮਿਲੇਗਾ, ਉਸ ਦੇ ਲਈ ਅੰਦਰ ਜਿਹੜਾ ਥਾਂ ਬਣਾਇਆ ਗਿਆ ਉਹ ਵੀ 13 ਫੁੱਟ ਦਾ ਹੀ ਹੈ। ਤੇ ਆਲੇ ਦੁਆਲੇ ਜਿਹੜਾ ਬਾਗ ਉਸਰਨਾ, ਉਸ ਬਾਗ ਦੇ ਅੰਦਰ ਵੀ 13 ਰਸਤੇ ਨੇ। ਸੋ ਬੜੀ ਨਿਵੇਕਲੀ ਸਥਾਨ ਹੈ। ਜੇਕਰ ਮੈਂ ਇਸ ਹਵਾਲੇ ਨਾਲ ਗੱਲ ਕਰਾਂ ਕਿ ਸੁਲਤਾਨਪੁਰ ਲੋਧੀ, ਜਿਸ ਤੇ ਆਪਾਂ ਗੱਲ ਕਰਕੇ ਹਟੇ ਕਿ ਪਹਿਲੀ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਹੈ, ਉੱਥੇ ਇਹ SGPC ਦੇ ਉਸ ਸਮੇਂ ਦੇ ਪ੍ਰਧਾਨ ਸੀਗੇ 2018 ਦੇ ਵਿੱਚ, 18 ਅਕਤੂਬਰ 2018 ਦੇ ਵਿੱਚ ਜਦੋਂ ਇਹਦਾ ਨੀਂਹ ਪੱਥਰ ਰੱਖਿਆ ਗਿਆ, ਗੋਬਿੰਦ ਸਿੰਘ ਲੌਂਗੋਵਾਲ ਹੋਰੀ, ਉਹਨਾਂ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ। ਤੇ ਉਮੀਦ ਹੈ ਕਿ ਹੁਣ ਜਦੋਂ 556ਵਾਂ ਪ੍ਰਕਾਸ਼ ਪੁਰਬ ਆਏਗਾ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਉਸ ਸਮੇਂ ਤੱਕ ਇਹ ਸੰਗਤ ਦੇ ਲਈ ਖੋਲ੍ਹ ਦਿੱਤੀ ਜਾਏਗੀ।
ਇਹਦੀ ਜਿਹੜੀ ਖਾਸੀਅਤ ਦੀ ਮੈਂ ਗੱਲ ਕਰ ਰਿਹਾ ਕਿ 13 13, ਵੈਸੇ ਤਾਂ ਉਹ 13 13 ਹੈ ਤੇ ਇਹ 13 ਨੰਬਰ ਹੈ, ਪਰ ਇਸ 13 ਨੰਬਰ ਦੇ ਵਿੱਚੋਂ ਵੀ ਉਸ ਭਾਵ ਨੂੰ ਲਿਆ ਜਾਂਦਾ ਹੈ, ਕਿਉਂਕਿ ਅੰਗਰੇਜ਼ਾਂ ਦੇ ਜਾਂ ਹੋਰਨਾਂ ਦੇ ਧਾਰਨਾਵਾਂ 'ਚ 13 ਨੂੰ ਅਨਲੱਕੀ ਵਜੋਂ ਪ੍ਰਚਾਰਿਆ ਗਿਆ, ਪਰ ਜਦੋਂ ਗੁਰੂ ਨਾਨਕ ਦੇਵ ਜੀ ਦੇ ਅਸੀਂ 13 13, ਇਹ ਸਾਰਾ ਕੁਝ 13 13 ਹੈ, ਉਹਦੇ ਵਿੱਚੋਂ ਇਸ 13 ਨੂੰ ਅੰਕ ਨੂੰ, 13 ਅੰਕ ਨੂੰ ਵੀ ਮਾਨਤਾ ਮਿਲੀ। ਸੋ ਇਸ ਲਈ ਉਸ ਕੜੀ ਨਾਲ ਜੋੜ ਕੇ ਸਮਝਣ ਦੀ ਲੋੜ ਹੈ ਕਿ ਇਸ ਲਈ ਇਹ ਭਾਵ ਇਹਦੇ ਅਖਤਿਆਰ ਕੀਤਾ ਗਿਆ। ਜਿਹੜੀ ਇਹ ਮੂਲ ਮੰਤਰ ਅਸਥਾਨ ਤਿਆਰ ਹੋ ਰਿਹਾ, ਇਹਦੇ ਵਿੱਚ ਖਾਸੀਅਤ ਜਿਹਦੀ ਮੈਂ ਗੱਲ ਕੀਤੀ ਹੈ ਕਿ ਇਸ ਇਮਾਰਤ ਦੇ ਵਿੱਚ ਹਰ ਥਾਂ ਤੇ ਤੁਹਾਨੂੰ 13 ਦਾ ਅੰਕ ਦਰਜ ਮਿਲੇਗਾ, ਜਿਹਦੇ ਵਿੱਚ ਖਾਸ ਕਰਕੇ ਪੰਜ ਮੰਜ਼ਿਲਾਂ ਬਣ ਰਹੀਆਂ ਤੇ ਪੰਜਵੀਂ ਮੰਜ਼ਿਲ ਤੇ ਇੱਕ ਗੁੰਬਦ ਬਣੇਗਾ। ਹਰ ਮੰਜ਼ਿਲ ਦੀ ਉਚਾਈ 13 ਫੁੱਟ ਰੱਖੀ ਗਈ ਹੈ। ਫਿਰ ਇਮਾਰਤ ਦੀ ਹਰ ਮੰਜ਼ਿਲ ਤੇ 13 ਖਿੜਕੀਆਂ ਰੱਖੀਆਂ ਗਈਆਂ, 13 ਹੀ ਦਰਵਾਜ਼ੇ ਰੱਖੇ ਗਏ ਨੇ। ਹਰ ਮੰਜ਼ਿਲ ਤੇ ਜਾਣ ਲਈ ਜਿਹੜੀਆਂ ਪੌੜੀਆਂ ਬਣੀਆਂ ਨੇ, ਉਹ ਵੀ 13 ਹੀ ਨੇ। ਇਸ ਦੇ ਨਾਲ ਹੀ ਜਿਹੜਾ ਖੂਬਸੂਰਤ ਬਾਗ ਤਿਆਰ ਹੋਣਾ, ਉਹਦੇ ਵਿੱਚ ਵੀ 13 ਰਾਹ, 13 ਰਸਤੇ ਬਣਾਏ ਗਏ ਨੇ ਬਾਗ 'ਚ। ਤੇ ਐਸਜੀਪੀਸੀ ਦੇ ਨੁਮਾਇੰਦੇ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਸਥਾਨ ਦੇ ਬਰਾਂਦੇ ਦੇ ਵਿੱਚ, ਜਿਹੜਾ ਇਸ ਸਥਾਨ ਦਾ ਬਾਹਰਲਾ ਗਲਿਆਰਾ ਚੌਗਿਰਦਾ ਹੋਏਗਾ, ਉਸ ਦੇ ਬਾਹਰਲੇ ਬਰਾਂਡੇ ਦੇ ਵਿੱਚ 13 ਫੁੱਟ ਜਗ੍ਹਾ, ਜਿੱਥੋਂ ਪਵਿੱਤਰ ਜਲ ਬਈਆਂ ਵਾਲਾ ਇੱਕ ਪਾਸਿਓਂ ਦਾਖਲ ਹੋਏਗਾ, ਦੂਜੇ ਪਾਸਿਓਂ ਨਿਕਲ ਕੇ ਫਿਰ ਬਈਂ 'ਚ ਮਿਲੇਗਾ, ਉਸ ਨੂੰ ਤਿਆਰ ਕੀਤਾ ਗਿਆ। ਇਸ ਲਈ ਇਹ ਇਮਾਰਤ ਆਉਂਦੇ ਇਸ ਵਾਰ ਦੇ ਪ੍ਰਕਾਸ਼ ਪੁਰਬ ਦੇ ਵਿੱਚ ਮੌਕੇ ਤੇ ਸੰਗਤ ਦੇ ਹਵਾਲੇ ਹੋਏਗੀ। ਸੋ ਇਹਦੇ ਦਰਸ਼ਨ ਦੀਦਾਰੇ ਜ਼ਰੂਰ ਜਿਹੜੇ ਪੰਜਾਬ ਦੀ ਧਰਤੀ ਤੋਂ ਜਾਣਾ ਚਾਹਣ ਉਹ ਵੀ, ਜਾਂ ਵਿਦੇਸ਼ਾਂ ਤੋਂ, ਜਾਂ ਜਿਹੜੇ ਜਿੱਥੋਂ ਵੀ ਆਉਣ ਤੇ ਜੋ ਪੰਜਾਬ ਆਉਣ ਤਾਂ ਸੁਲਤਾਨਪੁਰ ਲੋਧੀ ਇਸ ਸਥਾਨ ਤੇ ਜਾ ਕੇ ਇੱਕ ਨਿਵੇਕਲੇ ਸਕੂਨ ਦਾ, ਆਨੰਦ ਦਾ, ਉਸ ਦੀ ਰਹਿਮਤ ਦਾ ਆਨੰਦ ਵੀ ਲੈ ਸਕਦੇ। ਸੋ ਇਹ ਮੈਨੂੰ ਚੰਗਾ ਲੱਗਿਆ ਕਿ ਅੱਜ ਗੱਲ ਇੱਥੋਂ ਸ਼ੁਰੂ ਕਰੀਏ। ਚਲੋ ਜੀ, ਆਪਾਂ ਗੱਲ ਕਰ ਰਹੇ ਹਾਂ ਕਿ ਵਿਦੇਸ਼ੀ ਵੀ ਆਉਣਗੇ। ਪੰਜਾਬ ਸਰਕਾਰ ਦਮ ਭਰਨ ਲੱਗੀ ਆ ਕਿ ਸਾਡੀ ਮੁਹਿੰਮ ਦਾ ਅਸਰ ਹੋਣ ਲੱਗਿਆ ਜੀ, ਲੋਕ ਪਾਸਪੋਰਟ ਘੱਟ ਬਣਾਉਣ ਲੱਗੇ ਨੇ ਤੇ ਵਿਦੇਸ਼ ਕੰਨੀ ਰੁਝਾਨ ਘਟ ਗਿਆ। ਮੈਂ ਦੇਖ ਰਿਹਾ ਸੀ ਪੰਜਾਬ ਦੇ ਐਨਆਰਆਈ ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦਾ ਬਿਆਨ। ਉਹ ਕਹਿ ਰਹੇ ਸੀ ਕਿ ਪੰਜਾਬ ਸਰਕਾਰ ਵੱਲੋਂ ਜੋ ਵਤਨ ਵਾਪਸੀ ਦਾ ਨਾਅਰਾ ਦਿੱਤਾ ਗਿਆ, ਉਸ ਨੂੰ ਹੁਣ ਬੂਰ ਪੈਣ ਲੱਗਿਆ, ਉਹ ਰੰਗ ਦਿਖਾਉਣ ਲੱਗਿਆ। ਉਹ ਕਹਿੰਦੇ ਪੰਜਾਬ ਸਰਕਾਰ ਵੱਲੋਂ ਪੱਕੇ ਰੁਜ਼ਗਾਰ ਦਿੱਤੇ ਜਾ ਰਹੇ ਨੇ ਤੇ ਨੌਜਵਾਨਾਂ ਨੂੰ ਸੂਬੇ 'ਚ ਨੌਕਰੀਆਂ ਮਿਲਣ ਲੱਗ ਪਈਆਂ, ਇਸ ਲਈ ਉਹਨਾਂ ਦਾ ਵਿਦੇਸ਼ਾਂ ਤੋਂ ਮੋਹ ਭੰਗ ਹੋ ਗਿਆ। ਜਦੋਂ ਕਿ ਸੱਚਾਈ ਤੋਂ ਆਪਾਂ ਸਾਰੇ ਵਾਕਫ ਹਾਂ। ਇੱਕ ਪਾਸੇ ਕੈਨੇਡਾ 'ਚ ਹੋ ਰਹੀ ਸਖਤੀ, ਦੂਸਰੇ ਪਾਸੇ ਕੁਝ ਮੁਲਕਾਂ 'ਚ ਹੋ ਰਹੀ ਇਸ ਤਰ੍ਹਾਂ ਦੀ ਤਿਆਰੀ, ਆ ਰਹੇ ਸੰਕੇਤ, ਤੇ ਤੀਸਰਾ ਸਭ ਤੋਂ ਬੜਾ ਪਹਿਲੂ ਅਮਰੀਕਾ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਡੌਂਕੀ ਲਾ ਕੇ ਅਮਰੀਕਾ 'ਚ ਦਾਖਲ ਹੋਏ ਪ੍ਰਵਾਸੀਆਂ ਦੇ ਨਾਲ, ਖਾਸ ਕਰ ਭਾਰਤੀਆਂ ਦੇ ਨਾਲ, ਪੰਜਾਬੀਆਂ ਦੇ ਨਾਲ ਜਿਹੋ ਜਿਹਾ ਸਲੂਕ ਕੀਤਾ ਗਿਆ, ਉਹ ਸਾਰੇ ਪਹਿਲੂ ਵੀ ਅਸਰ ਦਿਖਾ ਰਹੇ ਨੇ।
ਤੇ ਲਗਾਤਾਰ ਪੰਜਾਬ 'ਚ ਹੋ ਰਹੀ ਇਸ ਗੱਲ ਦੀ ਚਰਚਾ ਕਿ ਆਪਾਂ ਇਹ ਧਰਤੀ ਛੱਡ ਕੇ ਕਿਉਂ ਜਾ ਰਹੇ ਹਾਂ, ਉਹ ਵੀ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ 'ਚ ਤੇ ਇਕੱਲੇਪਣ ਦੇ ਅਹਿਸਾਸ 'ਚ, ਇਹ ਵੀ ਕਈ ਤਰ੍ਹਾਂ ਦੇ ਪਹਿਲੂ ਨੇ। ਸੋ ਇਸ ਨੂੰ ਸਰਕਾਰ ਇਕੱਲੇ ਆਪਣੇ ਖਾਤੇ 'ਚ ਪਾ ਕੇ ਢੋਲ ਨਾ ਵਜਾਵੇ ਕਿ ਇਹ ਸਾਡੇ ਕਾਰਨ, ਕਈ ਕਾਰਨ ਨੇ। ਮੈਂ ਇਸ ਹਵਾਲਿਆਂ 'ਚ ਜਦੋਂ ਲੰਘ ਰਿਹਾ ਸੀ ਤਾਂ ਚਰਨਜੀਤ ਭੁੱਲਰ ਹੋਰਾਂ ਦੀ ਰਿਪੋਰਟ ਮੇਰੀ ਨਜ਼ਰੀ ਪੈਂਦੀ ਹੈ ਤੇ ਮੈਂ ਰਿਪੋਰਟ ਤੁਹਾਡੇ ਮੂਹਰੇ ਸਾਂਝੀ ਕਰਦਾ, ਜਿਹੜੀ ਉਹ ਦਮ ਭਰਦੇ ਨੇ ਕਿ ਪੰਜਾਬ 'ਚ ਪਾਸਪੋਰਟ ਬਣਾਉਣ ਦਾ ਰੁਝਾਨ ਹੁਣ ਮੋੜਾ ਕੱਟ ਗਿਆ, ਜਿਹੜਾ ਇੱਕਦਮ ਪੀਕ ਵੱਲ ਜਾ ਰਿਹਾ ਸੀ ਲਗਾਤਾਰ। ਹੋ ਸਕਦਾ ਅੱਜ ਤੁਹਾਨੂੰ ਥੋੜ੍ਹੀ ਜਿਹੀ ਆਵਾਜ਼ ਦੀ ਦਿੱਕਤ ਆਵੇ ਕਿਉਂਕਿ ਮੈਨੂੰ ਗਲਾ ਥੋੜ੍ਹਾ ਜਿਹਾ ਉਹ, ਚਲੋ। ਸੋ ਪੰਜਾਬ 'ਚ ਪਾਸਪੋਰਟ ਬਣਾਉਣ ਦੇ ਰੁਝਾਨ ਨੂੰ ਮੋੜਾ ਪਿਆ। ਨਵੇਂ ਪਾਸਪੋਰਟਾਂ ਦੀ ਗਿਣਤੀ 'ਚ ਮਤਲਬ ਹੁਣ ਕਟੌਤੀ ਹੋ ਰਹੀ ਹੈ। ਜਿਹੜੀ ਪਹਿਲਾਂ ਤੇਜ਼ੀ ਨਾਲ ਪਾਸਪੋਰਟ ਬਣ ਰਹੇ ਸੀ, ਹਰ ਸਾਲ ਉਹਦੀ ਗਿਣਤੀ 'ਚ ਵਾਧਾ ਹੋ ਰਿਹਾ ਸੀ, ਉਹਦੇ ਵਿੱਚ ਹੁਣ ਖੜੋਤ ਆਈ ਹੈ, ਉਹ 'ਚ ਹੁਣ ਅੰਕੜੇ ਘਟਣ ਲੱਗੇ ਨੇ ਪਿਛਲੇ ਸਾਲਾਂ ਦੇ ਮੁਕਾਬਲੇ। ਸੋ ਇਹ ਵਿਦੇਸ਼ ਮੰਤਰਾਲੇ ਵੱਲੋਂ ਜਨਵਰੀ 2025 ਤੱਕ ਦੇ ਜਿਹੜੇ ਵੇਰਵੇ ਨਸ਼ਰ ਕੀਤੇ ਨੇ, ਉਹਨਾਂ ਨੇ ਇਹ ਸੰਕੇਤ ਦਿੱਤਾ ਕਿ ਹੁਣ ਪੰਜਾਬ 'ਚੋਂ ਪਾਸਪੋਰਟ ਘੱਟ ਬਣਨ ਦਾ ਮਤਲਬ ਪ੍ਰਵਾਸ ਘਟ ਸਕਦਾ ਹੈ। ਇਹ ਕੀ ਕੁਝ ਪਲਾਂ ਲਈ ਹੈ, ਕੁਝ ਮਹੀਨਿਆਂ ਲਈ ਹੈ, ਫੌਰੀ ਤੌਰ ਤੇ ਹੈ ਜਾਂ ਪਰਮਾਨੈਂਟ ਇਸ ਵੱਲ ਨੂੰ ਰੁਝਾਨ ਵਧੇਗਾ, ਇਹ ਆਉਣ ਵਾਲਾ ਵਕਤ ਦੱਸ ਸਕਦਾ। ਪਰ ਮੈਂ ਅੰਕੜਿਆਂ ਦੇ ਹਵਾਲੇ ਨਾਲ, ਉਸ ਰਿਪੋਰਟ ਦੇ ਹਵਾਲੇ ਨਾਲ ਤੁਹਾਡੇ ਮੂਹਰੇ ਗੱਲ ਕਰ ਰਿਹਾ। ਪੰਜਾਬ 'ਚ ਹੁਣ ਨਵੇਂ ਪਾਸਪੋਰਟ ਬਣਾਉਣ ਦੇ ਰੁਝਾਨ ਨੂੰ ਮੋੜਾ ਪਿਆ। ਕਹਿੰਦੇ ਲੰਘੇ ਵਰ੍ਹਿਆਂ ਤੋਂ ਜੋ ਪਾਸਪੋਰਟ ਬਣਾਉਣ ਦੀ ਹਨੇਰੀ ਚੱਲ ਰਹੀ ਸੀ, ਉਸ ਨੂੰ ਹੁਣ ਠੱਲ ਪੈਣ ਲੱਗੀ ਹੈ। ਕੇਂਦਰੀ ਵਿਦੇਸ਼ ਮੰਤਰਾਲੇ ਨੇ ਜੋ ਜਨਵਰੀ 2025 ਤੱਕ ਦਾ ਡਾਟਾ ਵੇਰਵਾ ਜਨਤਕ ਕੀਤਾ ਹੈ, ਉਹ ਪੰਜਾਬ ਦੇ ਲਈ ਖੁਸ਼ਗਵਾਰ ਹੈ। ਪੰਜਾਬ ਵਿੱਚ ਸਾਲ 2023 ਚ ਪਾਸਪੋਰਟ ਬਣਾਏ ਜਾਣ ਦੇ ਸਾਰੇ ਰਿਕਾਰਡ ਟੁੱਟ ਗਏ ਸੀ। ਸਭ ਤੋਂ ਵੱਧ ਜੇਕਰ ਕਿਸੇ ਵਰ੍ਹੇ 'ਚ ਪੰਜਾਬ 'ਚ ਪਾਸਪੋਰਟ ਬਣੇ ਨੇ ਤਾਂ ਉਹ ਕਹਿੰਦੇ ਜੀ ਸਾਲ 2023 'ਚ ਬਣੇ ਨੇ। ਇਸ ਸਾਲ ਦੇ ਵਿੱਚ ਲਗਭਗ 12 ਲੱਖ ਪਾਸਪੋਰਟ ਬਣੇ, ਮਤਲਬ ਲਗਭਗ ਹਰ ਮਹੀਨੇ 1 ਲੱਖ ਦੇ ਨੇੜੇ ਤੇੜੇ 11,94,000 ਪਾਸਪੋਰਟ ਸਾਲ 2023 'ਚ ਬਣੇ ਨੇ। ਤੇ ਨਵੇਂ ਤੱਥਾਂ ਅਨੁਸਾਰ ਜੇਕਰ ਆਪਾਂ ਗੱਲ ਕਰੀਏ ਤਾਂ ਕਹਿੰਦੇ ਜੀ 2024 ਦੇ ਵਿੱਚ ਇਹ ਗਿਣਤੀ 10,60,000 ਤੇ ਆ ਗਈ। ਸੋ ਜਿਹੜੀ 12 ਲੱਖ ਤੇ ਸੀ ਉਹ ਲਗਭਗ 10.5 ਲੱਖ ਤੇ ਆ ਗਈ। 10,60,000 ਪਾਸਪੋਰਟ 2024 ਚ ਬਣੇ। 2024 ਚ ਅੰਕੜਾ ਘਟ ਗਿਆ, ਜਦੋਂ ਕਿ 2023 ਚ ਪੀਕ ਸੀ, ਸਭ ਤੋਂ ਉੱਪਰ ਸੀਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਵਤਨ ਵਾਪਸੀ ਦਾ ਨਾਅਰਾ ਦਿੱਤਾ ਹੋਇਆ ਤੇ ਉਹ ਇਸ ਨੂੰ ਆਪਣੇ ਕੋਟੇ 'ਚ ਵੀ ਗਿਣਨਾ ਚਾਹੁੰਦੇ ਨੇ। ਆਪਾਂ ਜਿਵੇਂ ਮੰਤਰੀ ਦੇ ਹਵਾਲੇ ਨਾਲ ਗੱਲ ਵੀ ਕੀਤੀ ਆ, ਚਲੋ, ਪਰ ਆਪਾਂ ਇਹ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਡਿਪੋਰਟ ਵਾਲੀ ਪ੍ਰਕਿਰਿਆ ਨੇ ਪੰਜਾਬ ਨੂੰ ਝੰਜੋੜਿਆ। ਕੈਨੇਡਾ 'ਚ ਹੋ ਰਹੀ ਪਾਬੰਦੀ, ਰੁਜ਼ਗਾਰ ਦੀ ਦਿੱਕਤ, ਲੱਗ ਰਹੀਆਂ ਰੋਕਾਂ, ਆ ਰਹੀ ਮੁਸ਼ਕਲ, ਪੀਆਰ 'ਚ ਖੜੋਤ, ਚੋਣਾਂ ਦਾ ਪ੍ਰੋਸੈਸ ਤੇ ਕੁਝ ਹੋਰ ਮੁਲਕ ਵੀ ਆਸਟ੍ਰੇਲੀਆ ਵਰਗੇ, ਇੰਗਲੈਂਡ ਵਰਗੇ ਕੁਝ ਹੋਰ ਵੀ ਕਾਫੀ ਕੁਝ ਸੋਚ ਰਹੇ ਨੇ। ਉਹ ਸਾਰੀ ਪ੍ਰਕਿਰਿਆ ਦੇ ਨਤੀਜੇ ਵੀ ਨੇ ਕਿ ਇੱਕਦਮ ਥੋੜ੍ਹਾ ਜਿਹਾ ਰੋਕ ਆਈ ਹੈ।
ਹੁਣ ਜੇਕਰ ਮੈਂ ਇਹ ਅੰਕੜਿਆਂ ਤੇ ਨਜ਼ਰ ਮਾਰਾਂ, ਜਨਵਰੀ 2025 ਦੇ ਵਿੱਚ, ਜਨਵਰੀ 2025 ਦੇ ਮਤਲਬ ਜੇ ਇੱਕ ਮਹੀਨਾ ਆਪਾਂ ਜਨਵਰੀ ਦਾ ਲਾਈਏ ਤਾਂ ਉਹਦੇ ਵਿੱਚ ਕਹਿੰਦੇ 60,000 ਦੇ ਕਰੀਬ, ਮਤਲਬ 59,907 ਕੁ ਪਾਸਪੋਰਟ ਬਣੇ ਨੇ। ਸੋ 60,000 ਮਤਲਬ ਰੋਜ਼ਾਨਾ 1932 ਪਾਸਪੋਰਟ ਬਣ ਰਹੇ ਨੇ। ਇਹ ਹੁਣ 2025 ਦੇ ਹਵਾਲੇ ਨਾਲ ਗੱਲ, ਮਤਲਬ ਹਰ ਰੋਜ਼ 1932 ਪਾਸਪੋਰਟ। ਸਾਲ 2023 ਦੇ ਵਿੱਚ ਜਿਹ 'ਚ ਸਭ ਤੋਂ ਵੱਧ 11,94,000 ਪਾਸਪੋਰਟ ਬਣੇ, ਉੱਥੇ ਮਤਲਬ ਹਰ ਰੋਜ਼ 3271 ਬਣ ਰਹੇ ਸੀ। ਹੁਣ 1932 ਬਣ ਰਹੇ ਨੇ ਹਰ ਰੋਜ਼, ਉਸ ਸਮੇਂ 3271 ਬਣ ਰਹੇ ਸੀ। ਕਿੰਨਾ ਫਰਕ ਸੀ ਮਤਲਬ। ਜਦੋਂ ਕਿ ਸਾਲ 2024 ਚ 2906 ਪਾਸਪੋਰਟ ਹਰ ਰੋਜ਼ ਬਣੇ ਨੇ। ਇਹ ਵੀ ਕਾਫੀ ਜ਼ਿਆਦਾ ਸੀ, ਪਰ ਇਹਦੇ ਨਾਲੋਂ ਵੀ ਹੁਣ ਤਾਂ ਘਟ ਗਿਆ ਨਾ। ਪੰਜਾਬ 'ਚ ਸਾਲ 2014 ਤੋਂ ਇਹ ਰੁਝਾਨ ਸ਼ੁਰੂ ਹੋਇਆ, ਜਦੋਂ ਕਿ ਇੱਕ ਸਾਲ 'ਚ 5,48,000, ਮਤਲਬ 5.5 ਲੱਖ ਦੇ ਕਰੀਬ ਪਾਸਪੋਰਟ ਬਣੇ। ਸਾਲ 2016 'ਚ ਗਿਣਤੀ ਵੱਧ ਕੇ 9,73,000 ਹੋ ਗਈ। ਸਿਰਫ ਕਰੋਨਾ ਕਾਲ ਦੇ 2 ਵਰ੍ਹੇ ਸੀ ਜਿਨ੍ਹਾਂ ਦੇ ਵਿੱਚ ਕੁਝ ਖੜੋਤ ਆਈ, ਕਮੀ ਆਈ, ਉਹ ਮੁਸ਼ਕਲਾਂ ਸੀਗੀਆਂ। ਉਸ ਤੋਂ ਬਾਅਦ ਫਿਰ ਉਸੇ ਤਰ੍ਹਾਂ ਰਫ਼ਤਾਰ ਫੜ ਲਈ, ਜਿਹਦਾ ਜ਼ਿਕਰ ਆਪਾਂ ਕਰਕੇ ਹਟੇ। ਕਹਿੰਦੇ ਪੰਜਾਬੀਆਂ ਦੇ ਸਿਰ ਤੇ ਜੋ ਵਿਦੇਸ਼ ਜਾਣ ਦਾ ਜਨੂੰਨ ਸਵਾਰ ਸੀ, ਹੁਣ ਉਤਰਨ ਲੱਗਾ। ਪੰਜਾਬ 'ਚ ਸਾਲ 2014 ਤੋਂ ਹੁਣ ਤੱਕ 92,40,000 ਪਾਸਪੋਰਟ ਬਣ ਚੁੱਕੇ ਨੇ। 2014 ਤੋਂ ਹੁਣ ਤੱਕ ਲਗਭਗ 1 ਕਰੋੜ ਵੱਲ ਨੂੰ ਵਧ ਗਿਆ, 92 ਲੱਖ ਤੋਂ ਵੱਧ ਪਾਸਪੋਰਟ ਬਣ ਗਏ। ਹਰਿਆਣਾ 'ਚ ਵੀ ਪਾਸਪੋਰਟ ਬਣਾਉਣ ਦਾ ਰੁਝਾਨ ਹੁਣ ਘਟਿਆ, ਜਿੱਥੇ ਸਾਲ 2023 'ਚ 5,82,000, ਲਗਭਗ 6 ਲੱਖ ਦੇ ਕਰੀਬ ਪਾਸਪੋਰਟ ਬਣੇ, ਉੱਥੇ ਸਾਲ 2024 'ਚ ਇਹ 5.5 ਲੱਖ ਦੇ ਕਰੀਬ ਰਹਿ ਗਏ। ਪਾਸਪੋਰਟ ਬਣਾਉਣ ਦੇ ਮਾਮਲੇ 'ਚ ਕੇਰਲਾ ਸਭ ਤੋਂ ਪਹਿਲੇ ਨੰਬਰ ਤੇ ਹੈ। 2023 ਦੇ ਵਿੱਚ ਉੱਥੇ 15 ਲੱਖ ਪਾਸਪੋਰਟ ਬਣੇ। ਜੇ 12.5 ਲੱਖ ਦੇ ਕਰੀਬ ਹੈ ਤਾਂ ਉਹਨਾਂ ਦੇ ਉਸੇ ਸਾਲ ਦੇ ਵਿੱਚ 15 ਲੱਖ ਤੋਂ ਵੱਧ, 15,07,000 ਪਾਸਪੋਰਟ ਹੈ। ਸਾਲ 2024 ਚ ਉੱਥੇ 16 ਲੱਖ ਦੇ ਕਰੀਬ ਪਾਸਪੋਰਟ ਬਣਿਆ, 15,93,000 ਉੱਥੇ ਬਣਿਆ, ਵਧਿਆ 24 ਚ, 24.5 ਚ ਘਟਿਆ। ਪਰ ਪੰਜਾਬ ਵਿੱਚ ਹੁਣ ਆਈਲੈਟਸ ਕੇਂਦਰਾਂ ਦਾ ਕਾਰੋਬਾਰ ਵੀ ਚੌਪਟ ਹੋਣ ਲੱਗਿਆ, ਤਾਲੇ ਲੱਗਣ ਲੱਗੇ ਨੇ, ਲੋਕ ਇਸ ਕੰਮਾਂ ਤੋਂ ਹੋਰ ਕੰਮਾਂ 'ਚ ਤਬਦੀਲ ਹੋਣ ਲੱਗੇ ਨੇ। ਸੋ ਕਾਫੀ ਨਹੀਂ ਤਾਂ ਪਿੰਡਾਂ, ਸ਼ਹਿਰਾਂ, ਕਸਬਿਆਂ, ਮੁਹੱਲਿਆਂ 'ਚ ਵੀ ਆਈਲੈਟਸ ਸੈਂਟਰ ਖੁੱਲ੍ਹ ਗਏ ਸੀ। ਅਸਲ 'ਚ ਪੰਜਾਬ 'ਚੋਂ ਨੌਜਵਾਨ ਪਿਛਲੇ ਵਰ੍ਹਿਆਂ 'ਚ ਕੈਨੇਡਾ ਗਏ ਨੇ, ਉੱਥੇ ਪੀਆਰ ਹੋ ਚੁੱਕੇ ਨੇ ਤੇ ਪਿੱਛੇ ਉਹਨਾਂ ਦੇ ਮਾਪੇ ਵੀ ਕੈਨੇਡਾ ਚਲੇ ਗਏ ਨੇ। ਕਹਿੰਦੇ ਪੰਜਾਬ 'ਚ ਇਸ ਵੇਲੇ ਕਰੀਬ 55 ਲੱਖ ਘਰ ਨੇ, ਜਦੋਂ ਕਿ ਪਾਸਪੋਰਟ 92,40,000 ਨੇ। 55 ਲੱਖ ਘਰਾਂ ਦੇ ਪਿੱਛੇ ਪੰਜਾਬ 'ਚ ਲਗਭਗ 1 ਕਰੋੜ ਦੇ ਕਰੀਬ ਪਾਸਪੋਰਟ ਨੇ, 92,40,000 ਪਾਸਪੋਰਟ ਨੇ। ਇੱਕ ਦਹਾਕੇ 'ਚ ਕਰੀਬ 30,000 ਪੰਜਾਬੀ ਵਿਦੇਸ਼ 'ਚ ਨਾਗਰਿਕਤਾ ਮਿਲਣ ਮਗਰੋਂ ਪੰਜਾਬ ਨੂੰ ਪੱਕੇ ਤੌਰ ਤੇ ਅਲਵਿਦਾ ਆਖ ਚੁੱਕੇ ਨੇ। 10 ਸਾਲਾਂ ਦਾ ਪੀਰੀਅਡ ਜੇ ਦੇਖੀਏ ਤਾਂ 30,000 ਦੇ ਕਰੀਬ ਲੋਕ ਸਿੱਧੇ ਪੱਕੇ ਪੀਆਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਉਹ ਪੰਜਾਬ ਨੂੰ ਅਲਵਿਦਾ ਆਖ ਦਿੰਦੇ ਨੇ। ਸੋ ਇਹ ਸਥਿਤੀ ਦੇ ਵਿੱਚ ਇਹ ਆਸ ਦੀ ਕਿਰਨ ਹੈ, ਇਹ ਮੁਸ਼ਕਲ ਘੜੀ ਹੈ, ਇਹ ਪੰਜਾਬ ਲਈ ਹਿੱਤਕਾਰੀ ਹੈ ਜਾਂ ਪੰਜਾਬ ਦੇ ਲਈ ਕੋਈ ਨਵੀਂ ਚੁਣੌਤੀ ਬਣਨੀ ਹੈ, ਬੇਰੁਜ਼ਗਾਰੀ ਵਧਣੀ ਹੈ। ਸੋ ਸਾਰੇ ਪਸਾਰੇ ਸਾਡੇ ਸਾਹਮਣੇ ਖੜ੍ਹੇ ਨੇ। ਸੋ ਇਹ ਸਾਰੇ ਪਹਿਲੂ ਵੀ ਵਾਚਣਯੋਗ ਨੇ।
ਚਲੋ ਜੀ, ਇਹਨਾਂ ਨੂੰ ਵਾਚਦਿਆਂ ਵਾਚਦਿਆਂ ਆਪਾਂ ਕੁਝ ਹੋਰ ਪਹਿਲੂਆਂ ਨੂੰ ਵੀ ਜ਼ਰੂਰ ਵਾਚਾਂਗੇ, ਖਾਸ ਕਰਕੇ ਕੀ ਪੰਜ ਸਿੰਘ ਸਾਹਿਬਾਨ ਜਲਦ ਆਪਣੀ ਬੈਠਕ ਬੁਲਾਉਣਗੇ? ਕੀ ਪੰਜ ਸਿੰਘ ਸਾਹਿਬਾਨਾਂ ਨੇ ਮਨ ਬਣਾ ਲਿਆ ਹੁਣ ਬੈਠਕ ਬੁਲਾਉਣ ਦਾ? ਕੀ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰੀ ਸਖਤ ਫੈਸਲਾ ਲੈਣਗੇ? ਇੱਕ ਪਾਸੇ ਇੱਕ ਪੰਜ ਮੈਂਬਰੀ ਕਮੇਟੀ ਧਾਮੀ ਸਾਹਿਬ ਨੂੰ ਮਨਾਉਣ ਜਾਂਦੀ ਹੈ, ਦੂਜੇ ਪਾਸੇ ਇੱਕ ਪੰਜ ਮੈਂਬਰੀ ਕਮੇਟੀ ਕਹਿੰਦੀ ਜੀ ਅਸੀਂ ਗਿਆਨੀ ਰਘੁਵੀਰ ਸਿੰਘ ਹੋਰਾਂ ਨੂੰ ਕੱਲ੍ਹ ਮਿਲਣ ਜਾਣਾ। ਤੀਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ ਤੇ ਸਭ ਦੀਆਂ ਨਜ਼ਰਾਂ ਜਥੇਦਾਰ ਗਿਆਨੀ ਰਘੁਵੀਰ ਸਿੰਘ ਤੇ ਨੇ ਕਿ ਜਿਹੜਾ ਉਹਨਾਂ ਨੇ ਕਿਹਾ ਸੀ ਕਿ ਆਉਂਦੇ ਇੱਕ ਦੋ ਦਿਨਾਂ 'ਚ ਪੰਜ ਸਿੰਘ ਸਾਹਿਬਾਨ ਦੀ ਬੈਠਕ ਬੁਲਾਵਾਂਗੇ, ਅਜੇ ਤਰੀਕ ਨਹੀਂ ਆਈ। ਹੋ ਸਕਦਾ ਜਦੋਂ ਤੱਕ ਪ੍ਰੋਗਰਾਮ ਤੁਸੀਂ ਦੇਖੋ ਸ਼ਾਇਦ ਤਦ ਤੱਕ ਤਰੀਕ ਆ ਜਾਵੇ, ਜਾਂ ਆ ਪੰਜ ਮੈਂਬਰੀ ਜਿਹੜੀ ਮਿਲਣ ਜਾ ਰਹੀ ਹੈ ਉਹ ਤੋਂ ਬਾਅਦ ਕੋਈ ਤਰੀਕ ਆ ਜਾਵੇ। ਕੀ ਹੈ ਸਾਰਾ ਕੁਝ, ਲਓ ਗੌਰ ਕਰੋ। ਬਿਲਕੁਲ ਜੀ, ਸਭ ਤੋਂ ਪਹਿਲਾਂ ਮੈਂ ਗੱਲ ਕਰ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਦੀ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਲੈਂਦਿਆਂ 2 ਦਸੰਬਰ ਨੂੰ ਜਿਹੜੇ ਹੁਕਮਨਾਮੇ ਜਾਰੀ ਕੀਤੇ ਗਏ, ਉਸ ਹੁਕਮਨਾਮਿਆਂ ਦੇ ਵਿੱਚ ਇੱਕ 7 ਮੈਂਬਰੀ ਕਮੇਟੀ ਹੋਂਦ 'ਚ ਆਈ, ਜਿਸ 7 ਮੈਂਬਰੀ ਕਮੇਟੀ ਨੂੰ ਹਦਾਇਤ ਕੀਤੀ ਗਈ ਸੀ ਕਿ ਤੁਸੀਂ ਭਾਈ akalidal ਦੀ ਭਰਤੀ ਮੁਹਿੰਮ ਦੇ ਉੱਤੇ ਨਜ਼ਰਸਾਨੀ ਕਰਨੀ ਹੈ, ਤੁਹਾਡੀ ਅਗਵਾਈ 'ਚ ਭਰਤੀ ਮੁਹਿੰਮ ਹੋਊਗੀ। ਪਹਿਲਾਂ ਤਾਂ 2-2.5 ਮਹੀਨੇ ਬੈਠਕ ਨਹੀਂ ਹੋਈ, ਫਿਰ ਉਸ ਤੋਂ ਬਾਅਦ ਜਦੋਂ ਬੈਠਕ ਹੋਈ ਵੀ ਤਦ ਇਹ ਸਥਿਤੀ ਬਣ ਗਈ ਕਿ ਧਾਮੀ ਸਾਹਿਬ ਵੀ ਅਸਤੀਫਾ ਦੇ ਗਏ, ਬਡੂੰਗਰ ਸਾਹਿਬ ਵੀ ਅਸਤੀਫਾ ਦੇ ਗਏ ਤੇ ਕਮੇਟੀ 5 ਮੈਂਬਰੀ ਰਹਿ ਗਈ। ਉਹ 5 ਮੈਂਬਰੀ ਕਮੇਟੀ ਬਕਾਇਦਾ ਤੌਰ ਤੇ ਕਹਿੰਦੇ ਜੀ ਕਿ ਹੁਣ ਅਗਾਂਹ ਵਧਦਿਆਂ ਹੋਇਆਂ ਜਥੇਦਾਰ ਸਾਹਿਬ ਕੋਲ ਗਈ ਕਿ ਜਥੇਦਾਰ ਸਾਹਿਬ ਸਾਨੂੰ ਤਾਂ ਜੀ ਭਰਤੀ ਨਹੀਂ ਕਰਨ ਦਿੰਦੇ, ਉਹਨਾਂ ਨੇ ਤਾਂ ਆਪਣੀ ਭਰਤੀ ਵਾਲਾ ਕੰਮ ਨਿਬੇੜ ਲਿਆ ਜੀ, 2 ਮੈਂਬਰ ਸਾਡੇ ਅਸਤੀਫਾ ਦੇ ਗਏ। ਤੇ ਆਖਰ ਜਥੇਦਾਰ ਸਾਹਿਬ ਨੇ ਚੁੱਪ ਤੋੜੀ, ਮੀਡੀਆ 'ਚ ਆ ਕੇ ਗੱਲ ਕਹੀ ਕਿ 5 ਮੈਂਬਰੀ ਕਮੇਟੀ ਨੂੰ ਮਾਨਤਾ ਪ੍ਰਾਪਤ ਹੈ, ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਆਪਣੀ ਭਰਤੀ ਮੁਹਿੰਮ ਸ਼ੁਰੂ ਕਰੇ ਤੇ ਜੇ ਲੋੜ ਹੈ ਉਹਨਾਂ ਚੋਂ ਕਨਵੀਨਰ ਥਾਪ ਦਿਆਂਗੇ। ਹੁਣ ਇਸ ਦਾ ਮਤਲਬ ਹੁਣ 7 ਮੈਂਬਰੀ ਕਮੇਟੀ 5 ਮੈਂਬਰੀ ਨੂੰ ਹੀ ਮਾਨਤਾ ਮਿਲ ਗਈ ਹੈ। ਹੁਣ ਧਾਮੀ ਸਾਹਿਬ ਦੀ ਵਾਪਸੀ ਵਾਲਾ ਰਾਹ ਤਾਂ ਬੰਦ ਹੋ ਗਿਆ ਜਾਂ ਅਜੇ ਵੀ ਉਹ ਰਾਹ ਬਚਿਆ? ਪਰ ਇਹ 5 ਮੈਂਬਰੀ ਕਮੇਟੀ ਇੱਕ ਵਾਰ ਫਿਰ ਜਥੇਦਾਰ ਗਿਆਨੀ ਰਘੁਵੀਰ ਸਿੰਘ ਕੋਲ ਕੱਲ੍ਹ ਜਾ ਰਹੀ ਹੈ। ਵੈਸੇ ਚਰਚਾਵਾਂ ਤਾਂ ਇਹ ਵੀ ਸੀਗੀਆਂ ਕਿ ਬਲਵਿੰਦਰ ਸਿੰਘ ਭੁੰਦੜ ਵੀ ਸਿੰਘ ਸਾਹਿਬ ਕੋਲ ਜਾਣਾ ਚਾਹੁੰਦੇ ਨੇ, ਹੋ ਸਕਦਾ ਉਹਨਾਂ ਨੂੰ ਵੀ ਟਾਈਮ ਮਿਲ ਜਾਵੇ, ਹੋ ਸਕਦਾ ਕਿ ਇਹਨਾਂ ਦੋਵਾਂ ਧਿਰਾਂ ਨੂੰ ਮਿਲਣ ਤੋਂ ਬਾਅਦ ਹੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਵੇ। ਪਰ 5 ਮੈਂਬਰੀ ਕਮੇਟੀ ਭਲਕੇ ਨੂੰ, ਜਿਹਦੇ ਵਿੱਚ ਖਾਸ ਕਰ ਇਕਬਾਲ ਸਿੰਘ ਝੁੰਦਾ ਹੋਰੀ ਹੈ, ਹੁਣ ਕਿਉਂਕਿ ਬਾਦਲ ਧਿਰ ਵੱਲੋਂ ਮੇਨ ਕੁੱਲ ਮਿਲਾ ਕੇ 3 ਮੈਂਬਰ ਸੀਗੇ, ਜਿਨ੍ਹਾਂ ਚੋਂ ਧਾਮੀ ਸਾਹਿਬ ਵੀ ਬਾਦਲ ਧਿਰ ਵੱਲੋਂ ਮੰਨੇ ਜਾਂਦੇ ਸੀ, ਬਡੂੰਗਰ ਸਾਹਿਬ ਵੀ ਤੇ ਇਕਬਾਲ ਸਿੰਘ ਝੁੰਦਾ ਹੋਰੀ ਵੀ। ਸੋ 2 ਮੈਂਬਰ ਤਾਂ ਬਾਹਰ ਹੋ ਗਏ, ਕੁੱਲ ਮਿਲਾ ਕੇ ਇੱਧਰੋਂ ਇਕਬਾਲ ਸਿੰਘ ਝੁੰਦਾ ਹੋਰੀ ਹੋਣੇ ਆ, ਦੂਸਰੇ ਪਾਸੇ ਮਨਪ੍ਰੀਤ ਇਆਲੀ ਲੀਹ ਖਿੱਚ ਕੇ ਚੱਲ ਰਹੇ ਨੇ, ਵਡਾਲਾ ਹੋਰੀ ਤੇ ਇੱਕ ਹੋਰ ਮੈਮ ਨੇ ਜਿਹੜੇ ਉਹ ਇਹਦੇ ਵਿੱਚ ਹੈਗੇ। ਸੋ ਇਸ ਤਰ੍ਹਾਂ ਹੁਣ ਇਹ ਜਿਹੜੀ ਪੰਜ ਮੈਂਬਰੀ ਹੈ, ਇਹ ਪੰਜ ਮੈਂਬਰੀ ਕਮੇਟੀ ਭਲਕੇ ਨੂੰ 4 ਮਾਰਚ ਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕਰਨ ਜਾ ਰਹੀ ਹੈ। ਹੋ ਸਕਦਾ ਕਿ ਸਪਸ਼ਟ ਰੂਪ 'ਚ ਪੁੱਛ ਕੇ ਆਉਣ ਜੀ, ਠੀਕ ਹੈ, ਫਿਰ ਅਸੀਂ ਜੇ ਭਰਤੀ ਕਰਦੇ ਹਾਂ, ਉਹ ਕੀ ਨਵਾਂ ਅਕਾਲੀ ਦਲ ਬਣਾਊ, ਉਹ 'ਚੋਂ ਨਵਾਂ ਪ੍ਰਧਾਨ ਬਣੂ, ਸਾਰਿਆਂ ਨੂੰ ਸੁਨੇਹਾ ਲਾਈਏ, ਕੀ ਕਰਨਾ ਜੀ? ਉਹ ਥੋੜ੍ਹੀ ਜਿਹੀ ਪ੍ਰਕਿਰਿਆ ਹੋ ਸਕਦਾ ਸਪਸ਼ਟ ਕਰਨ ਜਾਣਾ ਚਾਹੁੰਦੇ ਹੋਣ, ਜਾਂ ਪੰਜ ਸਿੰਘ ਸਾਹਿਬਾਂ ਦੀ ਬੈਠਕ ਤੋਂ ਬਾਅਦ ਹੀ ਹੁਣ ਸਪਸ਼ਟ ਹੋਊਗਾ, ਉੱਥੇ ਹੀ ਕੋਈ ਫਰਮਾਨਨਾਮਾ ਜਾਰੀ ਹੋਊਗਾ, ਇਹ ਵੀ ਸਮਝਣ ਚਾਹ ਰਹੇ ਹੋਣ। ਚਲੋ, ਇੱਧਰ ਧਾਮੀ ਸਾਹਿਬ ਨੂੰ ਮਨਾਉਣ ਦੀ ਪ੍ਰਕਿਰਿਆ ਅਜੇ ਵੀ ਜਾਰੀ ਹੈ। ਕਦੇ ਕੁਝ ਧਿਰਾਂ ਕਹਿੰਦੀਆਂ ਕਿ ਵੀ ਹੁਣ ਬਾਦਲ ਦਲ ਨਹੀਂ ਚਾਹੁੰਦਾ ਧਾਮੀ ਸਾਹਿਬ ਵਾਪਸ ਆਉਣ, ਪਰ ਉਹ ਸੰਗਤ ਦੇ ਵਿੱਚ ਇਹ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਅਸੀਂ ਧਾਮੀ ਸਾਹਿਬ ਤੋਂ ਹੀ ਮੁੱਖ ਮੋੜ ਲਿਆ, ਤੇ ਉਹਨਾਂ ਨੂੰ ਲੱਗਦਾ ਕਿ ਧਾਮੀ ਸਾਹਿਬ ਦੇ ਜਾਣ ਨਾਲ ਇੱਕ ਕੜੀ ਤਾਂ ਜ਼ਰੂਰ ਟੁੱਟ ਗਈ ਜਿਹੜੀ ਅਕਾਲੀ ਦਲ ਬਾਦਲ ਧਿਰ ਔਰ ਸਿੰਘ ਸਾਹਿਬਾਨ ਵਿਚਾਲੇ ਕੜੀ ਸੀ। ਉਹ ਬੈਲੈਂਸ ਰੱਖ ਕੇ ਚੱਲਣ 'ਚ ਮਾਹਰ ਸੀ। ਪਤਾ ਨਹੀਂ, ਪਰ ਫੈਸਲੇ ਤਾਂ ਉਹ ਵੀ ਨਹੀਂ ਲੈ ਸਕੇ, ਨਾ ਕਮੇਟੀ ਦੀ ਬੈਠਕ ਬੁਲਾ ਸਕੇ, ਨਾ ਭਰਤੀ ਸ਼ੁਰੂ ਕਰਾ ਸਕੇ। ਹੁਣ ਉਹਨਾਂ ਨੂੰ ਮਨਾਉਣ ਦੀ ਕਵਾਇਦ ਦੇ ਵਿੱਚ ਲੀਡਰਸ਼ਿਪ ਵੀ ਜਾ ਆਈ, ਵਰਕਰ ਵੀ ਜਾ ਆਏ, ਸਲਾਹਕਾਰ ਵੀ ਜਾ ਆਏ ਹੈਂ। ਇੱਧਰ ਵਰਕਿੰਗ ਅੰਤਰਿਮ ਕਮੇਟੀ ਦੀ ਬੈਠਕ ਵੀ ਹੋ ਲਈ ਐਸਜੀਪੀਸੀ ਦੀ, ਜਿਹਦੇ ਵਿੱਚ ਅਸਤੀਫੇ ਨੂੰ ਪੈਂਡਿੰਗ ਰੱਖਿਆ ਹੋਇਆ। ਪਰ ਇੱਕ ਵਾਰ ਫਿਰ ਇੱਕ ਪੰਜ ਮੈਂਬਰੀ ਕਮੇਟੀ ਧਾਮੀ ਸਾਹਿਬ ਨੂੰ ਮਨਾਉਣ ਜਾਂਦੀ ਹੈ, ਜਿਹਦੇ ਵਿੱਚ ਰਘੁਜੀਤ ਸਿੰਘ ਵਿਰਕ, ਜਿਹੜੇ ਸੀਨੀਅਰ ਵਾਈਸ ਪ੍ਰਧਾਨ ਨੇ, ਧਾਮੀ ਸਾਹਿਬ ਦੀ ਟੀਮ 'ਚ ਕੰਮ ਕਰ ਰਹੇ ਸੀ, ਪਰ ਮੰਨਿਆ ਜਾਂਦਾ ਸੀ ਕਿ ਲਗਭਗ ਪ੍ਰਧਾਨ ਵਾਲਾ ਕੰਮ ਉਹੀ ਦੇਖ ਰਹੇ ਸੀ, ਉਹਨਾਂ ਦੀ ਵੱਧ ਚੱਲਣ ਲੱਗ ਪਈ ਸੀ। ਹੁਣ ਇਹ ਤਾਂ ਜੀ ਧਾਮੀ ਸਾਹਿਬ ਜਾਣਨ ਜਾਂ ਰਘੁਜੀਤ ਵਿਰਕ ਜਾਣਨ, ਪਰ ਰਘੁਜੀਤ ਵਿਰਕ ਹੋਰਾਂ ਦੀ ਅਗਵਾਈ 'ਚ ਹੀ ਇਹ ਪੰਜ ਮੈਂਬਰੀ ਕਮੇਟੀ ਉਹਨਾਂ ਨੂੰ ਮਿਲਣ ਗਈ, ਜਿਹਦੇ ਵਿੱਚ ਭਾਈ ਬਲਦੇਵ ਸਿੰਘ ਹੈ, ਭਾਈ ਸਰਜੀਤ ਸਿੰਘ, ਬੀਬੀ ਹਰਜਿੰਦਰ ਕੌਰ ਹੈ ਨਾ, ਤੇ ਇਸੇ ਤਰ੍ਹਾਂ ਸੁਖਹਰਪ੍ਰੀਤ ਸਿੰਘ ਰੋਡੇ। ਸੋ ਇਹ ਪੰਜ ਮੈਂਬਰੀ ਕਮੇਟੀ ਧਾਮੀ ਸਾਹਿਬ ਦੇ ਘਰੇ ਗਈ, ਧਾਮੀ ਸਾਹਿਬ ਨੂੰ ਮਨਾਇਆ ਹੈ ਨਾ। ਰਘੁਜੀਤ ਵਿਰਕ ਹੋਰਾਂ ਨੇ ਵੀ, ਭਾਈ ਬਲਦੇਵ ਸਿੰਘ ਹੋਰਾਂ ਨੇ ਵੀ ਕਹਿੰਦੇ ਗੱਲ ਕੀਤੀ, ਬੀਬੀ ਹਰਜਿੰਦਰ ਕੌਰ ਹੋਰਾਂ ਨੇ ਵੀ, ਜਿਹੜੇ ਚੰਡੀਗੜ੍ਹ ਤੋਂ ਮੇਅਰ ਵੀ ਰਹੇ ਨੇ, ਐਸਜੀਪੀਸੀ ਮੈਂਬਰ ਵੀ ਚੱਲੇ ਆਉਂਦੇ ਰਹੇ ਨੇ ਅਕਾਲੀ ਦਲ ਦੇ ਵੱਲੋਂ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ। ਪਰ ਕਹਿੰਦੇ ਕਿ ਧਾਮੀ ਸਾਹਿਬ ਨੇ ਅਜੇ ਵੀ ਹਾਮੀ ਨਹੀਂ ਭਰੀ। ਹਾਂ, ਉਹਨਾਂ ਨੂੰ ਚਾਹ ਪਾਣੀ ਪਿਲਾਉਂਦੇ ਇੰਨਾ ਜ਼ਰੂਰ ਕਿਹਾ ਕਿ ਕੋਈ ਨਾ, ਮੈਂ ਵਿਚਾਰ ਕਰੂੰਗਾ ਇਹਦੇ ਤੇ। ਪਰ ਧਾਮੀ ਸਾਹਿਬ ਦੇ ਨੇੜਲਿਆਂ ਦਾ ਕਹਿਣਾ ਕਿ ਹੁਣ ਉਹ ਪਰਤਣਾ ਨਹੀਂ ਚਾਹੁੰਦੇ, ਹੁਣ ਉਹ ਮੁੜ ਕੇ ਸੇਵਾ ਸੰਭਾਲਣਾ ਨਹੀਂ ਚਾਹੁੰਦੇ। ਪਰ ਇਹ ਸਭ ਦੇ ਦਰਮਿਆਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਬੈਠਕ ਬੁਲਾ ਲਈ ਹੈ ਜੀ। 7 ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਇਕੱਤਰਤਾ ਹੈ। ਪਹਿਲੀ ਨਜ਼ਰੇ ਤਾਂ ਇਹ ਸਪਸ਼ਟ ਲੱਗਦਾ ਕਿ ਉਸ ਦਿਨ ਪਈ ਬਜਟ ਦੇ ਨੂੰ ਲੈ ਕੇ, ਐਸਜੀਪੀਸੀ ਦੇ ਬਜਟ ਨੂੰ ਲੈ ਕੇ ਤਰੀਕ ਦਾ ਐਲਾਨ ਹੋਣਾ ਹੈ। ਆਮ ਇਜਲਾਸ ਜਿਹੜਾ ਬੁਲਾਇਆ ਜਾਣਾ ਹੈ, ਬਜਟ ਇਜਲਾਸ ਜਿਹਨੂੰ ਕਹਿੰਦੇ ਆ, ਉਹਦੀ ਤਰੀਕ ਦਾ ਐਲਾਨ ਹੋਣਾ ਹੈ। ਉਹ 'ਚ ਬਜਟ ਪੇਸ਼ ਹੋਊਗਾ, ਅਗਲਾ ਬਜਟ ਪਾਸ ਹੋਊਗਾ, ਉਹ ਸਾਰਾ ਕੁਝ। ਪਰ ਕੁਝ ਧਿਰਾਂ ਕਹਿੰਦੀਆਂ ਕਿ ਉਸ ਦਿਨ ਹੋ ਸਕਦਾ ਕਿ ਅਸਤੀਫਾ ਫਿਰ ਪ੍ਰਵਾਨ ਹੋ ਜਾਵੇ, ਕਿ ਅਕਾਲੀ ਦਲ ਆਪਣੀਆਂ ਸਾਰੀਆਂ ਕੋਸ਼ਿਸ਼ਾਂ ਕਰ ਚੁੱਕਿਆ, ਜੇ ਉਸ ਦਿਨ ਤੱਕ ਧਾਮੀ ਸਾਹਿਬ ਨਹੀਂ ਪਰਤਦੇ। ਵੈਸੇ ਤਾਂ ਜਦੋਂ ਤੱਕ ਨਵਾਂ ਪ੍ਰਧਾਨ ਨੂੰ ਚਾਰਜ ਨਹੀਂ ਮਿਲਦਾ ਤੇ ਧਾਮੀ ਸਾਹਿਬ ਦਾ ਅਸਤੀਫਾ ਪ੍ਰਵਾਨ ਨਹੀਂ, ਇਸ ਲਈ ਪ੍ਰਧਾਨ ਤਾਂ ਹੈਗੇ ਨੇ। ਤੇ ਇਸੇ ਲਈ ਸ਼ਾਇਦ ਬਜਟ ਵਾਲੀਆਂ ਕੁਝ ਫਾਈਲਾਂ ਉਹਨਾਂ ਦੇ ਘਰੇ ਗਈਆਂ ਸੀ ਤੇ ਉਹਨਾਂ ਦੇ ਉੱਤੇ ਨਜ਼ਰਸਾਨੀ ਵੀ ਹੋਈ ਹੈ ਤੇ ਕਹਿੰਦੇ ਦਸਤਖਤ ਵੀ ਹੋਏ ਨੇ, ਕਾਰਵਾਈ ਵੀ ਪਾਈ ਹੈ। ਸੋ ਇਹਦਾ ਮਤਲਬ ਬਜਟ ਤਾਂ ਉਹਨਾਂ ਦੀ ਪ੍ਰਧਾਨਗੀ ਹੇਠ ਹੀ ਪੇਸ਼ ਹੋਣਾ। ਕੀ ਉਸ ਦਿਨ ਉਹ ਆਉਣਗੇ ਜਾਂ ਉਹ 'ਚ ਵੀ ਨਹੀਂ ਆਉਣਗੇ, ਜਾਂ ਉਹ ਤੋਂ ਪਹਿਲਾਂ ਹੀ ਹੁਣ ਇਸ ਬੈਠਕ ਦੇ ਵਿੱਚ ਹੀ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਜਾਵੇਗਾ ਜਿਹੜਾ ਪੈਂਡਿੰਗ ਰੱਖਿਆ ਹੋਇਆ। ਸੋ ਜੇ ਉਹ ਅਸਤੀਫਾ ਪ੍ਰਵਾਨ ਹੋ ਜਾਂਦਾ ਤੇ ਫਿਰ ਉਹ ਤੋਂ ਬਾਅਦ ਨਵੇਂ ਪ੍ਰਧਾਨ ਦੀ ਚੋਣ ਦੀ ਪ੍ਰਕਿਰਿਆ ਵੀ ਸ਼ੁਰੂ ਹੋ ਸਕਦੀ ਹੈ। ਇਸੇ ਬੈਠਕ 'ਚ ਨਵਾਂ ਪ੍ਰਧਾਨ ਲਾਇਆ ਜਾਏਗਾ ਕਿ ਇਜਲਾਸ 'ਚ ਲਿਜਾਇਆ ਜਾਏਗਾ, ਇਹ ਸਵਾਲ ਅਜੇ ਖੜੇ ਨੇ। ਪਰ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ 7 ਮਾਰਚ ਨੂੰ ਹੋਣ ਵਾਲੀ ਅੰਤਰਿਮ ਕਮੇਟੀ ਦੀ ਬੈਠਕ ਕੱਲੀ ਬਜਟ ਦੀਆਂ ਤਰੀਕਾਂ ਲਈ ਹੋਏਗੀ ਜਾਂ ਧਾਮੀ ਸਾਹਿਬ ਦਾ ਅਸਤੀਫਾ ਪ੍ਰਵਾਨ ਵੀ ਇਸ ਦਿਨ ਕਰ ਲਿਆ ਜਾਵੇਗਾ, ਇਹ ਵੀ ਸਵਾਲ ਨਾਲ ਆ ਗਿਆ। ਪਰ ਇਹ ਸਾਰੀ ਤਿੰਨੇ ਪ੍ਰਕਿਰਿਆਵਾਂ, ਚਾਹੇ ਅੰਤਰਿਮ ਕਮੇਟੀ ਦੀ ਬੈਠਕ ਆ ਗਈ, ਚਾਹੇ ਪੰਜ ਮੈਂਬਰੀ ਕਮੇਟੀ ਨੇ ਸਮਾਂ ਮੰਗ ਲਿਆ ਜਥੇਦਾਰ ਸਾਹਿਬ ਤੋਂ ਕੱਲ੍ਹ ਨੂੰ ਮੁਲਾਕਾਤ ਕਰਨੀ ਹੈ, ਚਾਹੇ ਇੱਕ ਪੰਜ ਮੈਂਬਰੀ ਕਮੇਟੀ ਧਾਮੀ ਸਾਹਿਬ ਨੂੰ ਮਨਾਉਣ ਚਲੀ ਗਈ, ਪਰ ਇਹ ਸਭ ਦੇ ਬਾਵਜੂਦ ਵੀ ਸਭ ਦੀਆਂ ਨਜ਼ਰਾਂ ਇਹੀ ਨੇ ਕਿ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਆਖਿਆ ਹੋਇਆ ਕਿ ਜੀ ਅਸੀਂ ਹੁਣ ਬੈਠਕ ਬੁਲਾਵਾਂਗੇ ਪੰਜ ਸਿੰਘ ਸਾਹਿਬਾਨਾਂ ਦੀ, ਉਹ 'ਚ ਫੈਸਲਾ ਲਵਾਂਗੇ। ਸਭ ਦੀਆਂ ਨਜ਼ਰਾਂ ਉੱਤੇ ਪਰ ਨੇ ਕਿ ਉਹ ਬੈਠਕ ਕਦੋਂ। ਚਲੋ ਉਹ ਬੈਠਕ ਦੀ ਤਰੀਕ ਤਾਂ ਆ ਜਾਏਗੀ, ਪਰ ਕਹਿੰਦੇ ਜੀ ਇੱਕ ਦੇਸ਼ ਇੱਕ ਚੋਣ ਵਾਲੀ ਤਰੀਕ ਤੈਅ ਹੋ ਗਈ ਹੈ ਕਿ 2034 ਦੇ ਵਿੱਚ ਭਾਰਤ 'ਚ ਇੱਕ ਦੇਸ਼ ਇੱਕ ਚੋਣ ਹੋਏਗੀ ਤੇ ਇਹਦੇ ਲਈ ਕਹਿੰਦੇ ਲੋਕ ਅੰਦੋਲਨ ਖੜਾ ਕਰੇਗੀ bjp. bjp ਇੱਕ ਦੇਸ਼ ਇੱਕ ਚੋਣ ਦੇ ਫਾਇਦੇ ਗਿਣਾਉਣ ਦੇ ਲਈ ਇੱਕ ਮੁਹਿੰਮ ਤੋਰਨ ਜਾ ਰਹੀ ਹੈ, ਜਿਹਦਾ ਟਾਰਗੇਟ ਰੱਖਿਆ ਗਿਆ ਕਿ 2029 ਤੋਂ ਐਡੀ ਵੱਡੀ ਲਹਿਰ ਖੜੀ ਕਰਨੀ ਹੈ। ਹੁਣ ਤੋਂ ਉਹਦੇ ਲਈ ਦਬੇ ਪੈਰ ਕੰਮ ਕਹਿੰਦੇ ਸ਼ੁਰੂ ਕਰਤਾ। ਖੇਤੀਬਾੜੀ ਮੰਤਰੀ ਜਿਹੜੇ ਹੈਗੇ ਨੇ ਸਾਡੇ, ਉਹਨਾਂ ਨੂੰ ਕਹਿੰਦੇ ਜੀ ਇਹ ਕੰਮ ਸੌਂਪਿਆ ਹੋਇਆ, ਉਹਨਾਂ ਨੂੰ ਅਧਿਕਾਰ ਦਿੱਤਾ ਕਿ ਤੁਸੀਂ ਭਾਈ ਇਹਦੇ ਤੇ ਕੰਮ ਕਰਨਾ ਹੈ। ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਹੋਰੀ ਕਹਿੰਦੇ ਜੀ ਉਹ ਇਹਦੇ ਲਈ ਸੰਸਥਾ ਦਰ ਸੰਸਥਾ, ਸ਼ਹਿਰ ਦਰ ਸ਼ਹਿਰ, ਪਾਰਟੀ ਦਰ ਪਾਰਟੀ, ਗਰੁੱਪ ਦਰ ਗਰੁੱਪ ਪਹੁੰਚ ਪਰੋਚ ਕਰ ਰਹੇ ਨੇ ਤਾਂ ਕਿ ਇੱਕ ਸਲਾਈਡ ਸ਼ੋਅ ਬਣਾਇਆ ਜਾਵੇ, ਲੋਕਾਂ ਨੂੰ ਇੰਨਾ ਜਚਾ ਦਿੱਤਾ ਜਾਵੇ ਕਿ ਜੇ ਇੱਕ ਦੇਸ਼ ਇੱਕ ਚੋਣ ਹੋ ਗਈ ਤਾਂ ਬਸ ਤੁਹਾਡਾ ਤਾਂ ਸਾਰਾ ਕੁਝ, ਗਰੀਬੀ ਵੀ ਚੁੱਕ ਹੋ ਗਈ, ਲੋਕਤੰਤਰ ਵੀ ਬਹਾਲ ਹੋ ਗਿਆ, ਸਾਰਾ ਸਿਸਟਮ ਵੀ ਦਰੁਸਤ ਹੋ ਗਿਆ, ਭ੍ਰਿਸ਼ਟਾਚਾਰ ਵੀ ਖਤਮ ਹੋ ਜੂ, ਐ ਪਤਾ ਨਹੀਂ ਖਰਚੇ ਵੀ ਇੰਨੇ ਬਚ ਜਾਣੇ, ਦੇਸ਼ ਦੀ ਆਰਥਿਕਤਾ ਵੀ, ਸਾਰਾ ਕੁਝ ਉਹ 'ਚ ਗਿਣਾਉਣ ਦੀ ਕੋਸ਼ਿਸ਼ ਹੈ। ਜਦੋਂ ਕਿ ਬਹੁ ਗਿਣਤੀ ਲੋਕਾਂ ਦਾ ਅਜੇ ਵੀ ਇਹ ਮੰਨਣਾ ਹੈ ਕਿ ਇੱਕ ਦੇਸ਼ ਇੱਕ ਚੋਣ ਦੇ ਨਾਲ ਜੇ ਕੁਝ ਫਾਇਦੇ ਹੋਣ ਦੀ ਆਸ ਹੈ ਤਾਂ ਨੁਕਸਾਨ ਵੱਡਾ ਹੋਣ ਦੀ ਆਸ ਹੈ ਕਿ ਸੂਬਾਈ ਮਸਲੇ ਦਬ ਜਾਣਗੇ, ਸੂਬਾਈ ਮਸਲੇ ਮਰ ਜਾਣਗੇ, ਖੇਤਰੀ ਪਾਰਟੀਆਂ ਨੂੰ ਹੋਰ ਢਾਹ ਲੱਗੇਗੀ। ਸੋ ਇਸ ਲਈ ਸੂਬਿਆਂ ਦੇ ਹੱਕ ਹਕੂਕਾਂ ਦੇ ਹਵਾਲੇ ਨਾਲ ਇਹ ਸਹੀ ਨਹੀਂ ਹੈ। ਪਰ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਉਹਦੇ ਵਿੱਚ ਇਹੀ ਹੈ ਜੀ ਕਿ 2029 ਤੋਂ ਬਕਾਇਦਾ ਤੌਰ ਤੇ ਇਸ ਨੂੰ ਅਮਲੀ ਰੂਪ ਦਿੱਤਾ ਜਾਊਗਾ, ਕਿਉਂਕਿ ਸੰਸਦ 'ਚ ਪਾਸ ਹੋਣ ਤੋਂ ਬਾਅਦ ਇਹ ਜਿਹੜਾ ਕਮੇਟੀ ਨੂੰ ਸੌਂਪਿਆ ਹੋਇਆ, ਉਸ ਕਮੇਟੀ ਨੇ ਆਪਣਾ ਫੈਸਲਾ ਦੇਣਾ ਤੇ ਉਸ ਫੈਸਲੇ ਦੇ ਲਈ ਇੱਕ ਸਰਬਸੰਮਤੀ ਰੂਪ 'ਚ ਵੱਖ-ਵੱਖ ਸੂਬਿਆਂ 'ਚੋਂ ਆਉਣਾ ਵੀ ਜ਼ਰੂਰੀ ਹੈ। ਉਹਦੇ ਲਈ ਵੀ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਸੂਬਿਆਂ ਤੋਂ ਮਤੇ ਪੈਣ, ਸੰਸਥਾਵਾਂ ਤੋਂ ਮਤੇ ਪੈਣ, ਸੰਗਠਨਾਂ ਤੋਂ ਮਤੇ ਪੈਣ, ਇਹਦੇ ਹੱਕ 'ਚ ਇੱਕ ਲਹਿਰ ਚੱਲੇ। ਸਰਕਾਰ ਨੇ ਕਹਿੰਦੇ ਲੋਕ ਸਭਾ 'ਚ ਤੇ ਵਿਧਾਨ ਸਭਾ 'ਚ ਚੋਣਾਂ ਇਕੱਠਿਆਂ, ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਇਕੱਠਿਆਂ ਕਰਾਉਣ ਦੇ ਲਈ ਲੋਕ ਸਭਾ 'ਚ ਪੇਸ਼ ਕਰਕੇ ਇਸ ਬਿੱਲ ਨੂੰ, ਹੈ ਨਾ ਜੀ, ਸੰਸਦ ਦੀ ਜਿਹੜੀ ਸੰਸਦੀ ਕਮੇਟੀ ਹੈ ਜਿਹੜੀ, ਮਤਲਬ ਉਹਨੂੰ ਸੌਂਪਿਆ ਹੋਇਆ ਮਾਮਲਾ, ਤੇ ਬਿੱਲ ਦੀ ਮਨਜ਼ੂਰੀ, ਉਸ ਦੀ ਮਾਨਤਾ, ਉਸ ਨੂੰ ਸਮਰਥਨ ਵਧਾਉਣ ਦੇ ਲਈ ਕਹਿੰਦੇ ਹੁਣ ਮੁਹਿੰਮ ਚਲਾਈ ਜਾਣੀ ਹੈ। ਸੋ ਇਹ ਸਾਰੀ ਪ੍ਰਕਿਰਿਆ ਇਸ ਕਦਰ ਚੱਲਣੀ ਹੈ ਕਿ ਤਾਂ ਕਿ 2034 ਦੀਆਂ ਚੋਣਾਂ, ਬੇਸ਼ੱਕ ਇਸ ਨੂੰ 29 ਚ ਅਮਲੀ ਜਾਮਾ ਮਿਲ ਜਵੇ, ਪ੍ਰਵਾਨ ਕਰਾ ਲੈਣੇ, ਮਨਜ਼ੂਰ ਕਰਾਂ, ਜਿਹੀ ਮਨਸ਼ਾ ਨਾਲ ਵੱਧ ਰਹੇ ਨੇ, ਤਾਂ ਵੀ ਚੋਣ ਪ੍ਰਕਿਰਿਆ ਦੇ ਲਈ 2034 ਤੱਕ ਦਾ ਸਮਾਂ ਇੰਤਜ਼ਾਰ ਕਰਨਾ ਪਊਗਾ। ਬਕਾਇਦਾ ਤੌਰ ਤੇ ਕਹਿੰਦੇ ਜੀ ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਦਾ ਮਤਲਬ ਕਿ ਇੱਕ ਇਹ ਸਮਤਲ ਬਣਾਉਣ ਦੀ ਕੋਸ਼ਿਸ਼ ਹੈ ਕਿ ਹਾਂ ਜੀ, ਇਹ ਜ਼ਰੂਰੀ ਨੇ ਜੀ। ਇਹਦੇ ਵਿੱਚ ਟਾਸਕ ਫੋਰਸ ਦੇ ਰਾਹੀਂ ਇੱਕ ਟੀਮ ਤਿਆਰ ਕੀਤੀ ਹੈ, ਜਿਹਦੇ ਰਾਹੀਂ ਇਹ ਜਨ ਸਮਰਥਨ ਇਕੱਠਾ ਕਰਨਾ ਹੈ, ਹੈ ਨਾ। ਫਿਰ ਬੈਲਟ ਪੇਪਰ ਰਾਹੀਂ ਵਾਪਸੀ ਦੇ ਮਸਲੇ ਤੇ ਕਮੇਟੀ ਕਹਿੰਦੀ ਨਾ ਜੀ, ਇਹ ਸਾਡੇ ਅਧਿਕਾਰ ਖੇਤਰ ਚ ਨਹੀਂ ਗਾ। ਹਾਂ, ਕਹਿੰਦੇ ਜੀ ਇਹਦੇ ਨਾਲ ਅਰਥ ਵਿਵਸਥਾ ਨੂੰ ਬਹੁਤ ਫਾਇਦਾ ਹੋ ਜਾਣਾ ਹੈ, ਇਹਦੇ ਨਾਲ ਜਿਹੜੀ ਆ ਮੁਫਤਖੋਰੀ ਵਾਲੀਆਂ ਸਕੀਮਾਂ ਨੇ ਉਹਦੇ ਤੇ ਠੱਲ ਪੈ ਜਾਣੀ ਹੈ ਜੀ, ਹੈਂ, ਕੁਝ ਕੇਂਦਰੀ ਤੇ ਹੋਰ ਜਿਹੜੇ ਸੂਬੇ ਨੇ ਉਹਨਾਂ 'ਚ ਨੀਤੀਗਤ ਸਮਾਨਤਾ ਆ ਜਾਣੀ ਹੈ ਜੀ, ਹੈ ਨਾ, ਸਥਿਰਤਾ ਕੇਂਦਰ ਤੇ ਸੂਬੇ ਸਰਕਾਰ ਸਥਿਰਤਾ, ਮਤਲਬ ਇਹੋ ਜਿਹੇ ਗੁਣ ਗਿਣਾਏ ਜਾ ਰਹੇ ਨੇ। ਇਹ ਖੇਲ ਹੁਣ 2034 ਦੇ ਵਿੱਚ ਤੁਹਾਨੂੰ ਅਮਲੀ ਰੂਪ ਪਹਿਨਾਉਂਦਾ ਨਜ਼ਰ ਆ ਸਕਦਾ ਹੈ, ਜਿਸ ਤਰ੍ਹਾਂ ਸਰਕਾਰ ਨੇ ਇਸ ਤੇ ਕੰਮ ਸ਼ੁਰੂ ਕਰ ਦਿੱਤਾ ਹੈ। ਉਹ ਤੋਂ ਬਾਅਦ 2029 ਚ ਇਸ ਨੂੰ ਇਹ ਲੋਕ ਅੰਦੋਲਨ ਚ ਬਦਲਣ ਦੀ ਪ੍ਰਕਿਰਿਆ ਦੇ ਤਹਿਤ ਸਾਹਮਣੇ ਆ ਸਕਦੇ ਨੇ। ਸੋ ਇਹ ਖਬਰ ਦਿੱਲੀ ਦੇ ਗਲਿਆਰਿਆਂ ਚੋਂ ਨਿਕਲ ਕੇ ਆ ਰਹੀ ਹੈ ਕਿ ਇਸ ਤਰੀਕੇ ਨਾਲ ਕੇਂਦਰ ਸਰਕਾਰ ਨੇ ਤੈਅ ਕਰ ਲਿਆ ਕਿ 2034 ਚ ਦੇਸ਼ 'ਚ ਇੱਕ ਦੇਸ਼ ਇੱਕ ਚੋਣ ਵਾਲੇ ਫਾਰਮੂਲੇ ਨੂੰ ਅਮਲੀ ਜਾਮਾ ਪਹਿਨਾ ਦੇਣਾ। ਸੋ ਇਸ ਲਈ ਇਹ ਪਹਿਲੂ ਸੀ ਜਿਹੜੇ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।